ਹਾਂਜੀ, ਆਪਾਂ ਹਾਜ਼ਰ ਹਾਂ ਜੀ ETT 5994 ਸੰਬੰਧੀ ਨਵੀਂ ਕਲਾਸ ਲੈ ਕੇ। ਅੱਜ ਦੀ ਇਸ ਕਲਾਸ ਦੇ ਵਿੱਚ ਆਪਾਂ ਚੈਪਟਰ ਕਰਨ ਜਾ ਰਹੇ ਹਾਂ ਜੀ ਵਾਕ ਬੋਧ। ਜਿਵੇਂ ਕਿ ਤੁਸੀਂ ਸਕਰੀਨ ਤੇ ਜਿਹੜਾ ਸਿਲੇਬਸ ਹੈ ਦੇਖ ਪਾ ਰਹੇ ਹੋ ਜੀ ਵਿਆਕਰਨ ਦਾ। ਆਪਣੇ ਵਿਆਕਰਨ ਦੇ ਚੈਪਟਰ ਪਹਿਲੇ ਚਾਰ ਕਵਰ ਹੋ ਚੁੱਕੇ ਨੇ, ਭਾਸ਼ਾ ਉਪਭਾਸ਼ਾ ਤੋਂ ਲੈ ਕੇ ਸ਼ਬਦ ਬੋਧ ਤੱਕ। ਜੇਕਰ ਤੁਸੀਂ ਇਹ ਪਿਛਲੀਆਂ ਕਲਾਸਿਸ ਨਹੀਂ ਦੇਖੀਆਂ ਹੈਗੀਆਂ ਤਾਂ ਜ਼ਰੂਰ ਤੋਂ ਅਟੈਂਡ ਕਰੋ, ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜੇਗਾ। ਜਿਹੜਾ ਆਪਣਾ ਪੰਜਾਬੀ ਸਾਹਿਤ ਆ, ਉਹਦਾ ਵੀ ਆਪਣਾ ਸਾਰਾ ਸਿਲੇਬਸ ਜਿਹੜਾ ਕਵਰ ਹੋ ਚੁੱਕਿਆ ਹੈ ਆਲਰੇਡੀ। ਕਲੀਅਰ ਹੈ ਜੀ? ਤਾਂ ਅੱਜ ਆਪਾਂ ਚੈਪਟਰ ਕਰਨ ਜਾ ਰਹੇ ਹਾਂ ਜੀ ਵਾਕ ਬੋਧ। ਵੈਰੀ ਵੈਰੀ ਇੰਪੋਰਟੈਂਟ ਚੈਪਟਰ ਹੈ। ਇਹਦੇ ਵਿੱਚੋਂ 9 ਤੋਂ 10 ਕੁਐਸਚਨ ਜਿਹੜੇ ਨੇ ਇਸ ਚੈਪਟਰ ਦੇ ਵਿੱਚੋਂ ਦੇਖਣ ਨੂੰ ਮਿਲਣਗੇ ਹੀ ਮਿਲਣਗੇ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਵਾਕ ਬੋਧ ਦੇ ਵਿੱਚ ਦੇਖੋ ਸਾਰੀਆਂ ਚੀਜ਼ਾਂ ਆ ਜਾਂਦੀਆਂ ਨੇ, ਠੀਕ ਹੈ? ਵਾਕ ਵਿਉਂਤ, ਵਾਕ ਬਣਤਰ, ਉਹ ਸਾਰੀਆਂ ਆਪਾਂ ਇੱਕ ਵੀਡੀਓ ਦੇ ਵਿੱਚ ਹੀ ਕਵਰ ਕਰ ਲੈਣੀਆਂ ਨੇ। ਹੁਣ ਪੜ੍ਹਦੇ ਹਾਂ ਜੀ ਵਾਕ ਬੋਧ ਬਾਰੇ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਜਿਹੜੀ ਧੁਨੀ ਆ, ਉਹ ਭਾਸ਼ਾ ਦੀ ਸਭ ਤੋਂ ਛੋਟੀ ਤੋਂ ਛੋਟੀ ਜਿਹੜੀ ਇਕਾਈ ਹੁੰਦੀ ਹੈ, ਹੈ ਨਾ? ਉਸੇ ਤਰੀਕੇ ਨਾਲ ਤੁਸੀਂ ਵਾਕ ਬਾਰੇ ਅੱਗੇ ਪੜ੍ਹੋਗੇ ਕਿ ਵਾਕ ਜਿਹੜੀ ਹੈ ਇੱਕ ਕਾਰਜੀ ਇਕਾਈ ਹੁੰਦੀ ਹੈ, ਜਾਂ ਤੁਸੀਂ ਕਹਿ ਲਓ ਵੀ ਵੱਡੇ ਪੱਧਰ ਦੀ ਜਿਹੜੀ ਇਕਾਈ ਹੁੰਦੀ ਹੈ, ਉਹ ਵਾਕ ਹੁੰਦਾ ਹੈ। ਕਲੀਅਰ ਹੈ? ਵਿਆਕਰਨ ਦੇ ਇਸ ਭਾਗ ਦੇ ਵਿੱਚ ਕਿਹੜੀ ਚੀਜ਼ ਬਾਰੇ ਆਪਾਂ ਪੜ੍ਹਦੇ ਹਾਂ? ਵਾਕ ਬੋਧ ਦਾ ਮਤਲਬ ਹੁੰਦਾ ਜਦੋਂ ਆਪਾਂ ਨੂੰ ਵਾਕਾਂ ਦੇ ਨਿਯਮਾਂ ਦਾ ਪਤਾ ਲੱਗੇ, ਵਾਕਾਂ ਸੰਬੰਧੀ ਸਾਰੇ ਆਪਾਂ ਨੂੰ ਜਿੰਨੇ ਵੀ ਰੂਲਸ ਨੇ ਉਹ ਸਾਰੇ ਪਤਾ ਲੱਗ ਜਾਣ, ਠੀਕ ਹੈ? ਧੁਨੀਆਂ ਦੇ ਮੇਲ ਨਾਲ ਕੀ ਬਣਦੇ ਨੇ? ਦੇਖੋ, ਸਭ ਤੋਂ ਛੋਟਾ ਕੀ ਹੈ? ਧੁਨੀ। ਧੁਨੀ ਨਾਲ ਕੀ ਬਣਦਾ? ਸ਼ਬਦ ਬਣਦੇ ਨੇ। ਫਿਰ ਸ਼ਬਦ ਤੋਂ ਅੱਗੇ ਵਾਕ ਬਣਦੇ ਨੇ। ਵਾਕ ਚਾਹੇ ਛੋਟੇ ਹੋਣ, ਵੱਡੇ ਹੋਣ, ਵਾਕ ਵਾਕ ਹੁੰਦੇ ਨੇ, ਠੀਕ ਹੈ? ਜਦੋਂ ਸ਼ਬਦਾਂ ਦੇ ਜੋੜ ਨੂੰ ਆਪਾਂ ਇਕੱਠਾ ਕਰ ਦਿੰਦੇ ਹਾਂ, ਮੇਲ ਕਰ ਦਿੰਦੇ ਹਾਂ, ਉਸ ਟਾਈਮ ਜਿਹੜੇ ਨੇ ਵਾਕ ਬਣ ਜਾਂਦੇ ਨੇ। ਭਾਸ਼ਾ ਦੇ ਵਾਕ ਬੋਧ ਅੰਗ ਵਿੱਚ ਕਿਹੜੀਆਂ-ਕਿਹੜੀਆਂ ਹੁੰਦੀਆਂ ਨੇ? ਹੁਣ ਦੇਖੋ, ਵਾਕ ਹੈ, ਵਾਕ ਦੇ ਕਿੰਨੇ ਪਾਰਟ ਹੋ ਸਕਦੇ ਨੇ, ਠੀਕ ਹੈ, ਉਹ ਪੁੱਛਿਆ ਗਿਆ। ਤਾਂ ਵਾਕ ਬੋਧ ਦੇ ਅੰਗ ਦੇ ਵਿੱਚ ਜੇ ਆਪਾਂ ਗੱਲ ਕਰੀਏ, ਵਾਕਾਂਸ਼, ਉਪਵਾਕ, ਵਾਕ, ਇਹ ਚੀਜ਼ਾਂ ਜਿਹੜੀਆਂ ਨੇ ਦੇਖਣ ਨੂੰ ਮਿਲਦੀਆਂ ਨੇ ਤਿੰਨ ਤਰ੍ਹਾਂ ਦੀਆਂ। ਇਹ ਸਾਰੇ ਇੱਕ ਦੂਜੇ ਨਾਲ ਜਿਹੜੇ ਨੇ ਕੋਰਿਲੇਟ ਕਰਦੇ ਨੇ, ਯਾਨੀ ਅੰਤਰ ਸੰਬੰਧਿਤ ਹੁੰਦੇ ਨੇ ਅਤੇ ਇਹਨਾਂ ਨੂੰ ਇੱਕ ਦੂਜੇ ਦੇ ਸੰਦਰਭ ਵਿੱਚ ਹੀ ਸਮਝਿਆ ਜਾ ਸਕਦਾ ਹੈ। ਇਸ ਵਿੱਚ ਵਾਕਾਂਸ਼ ਤੋਂ ਹੇਠਲੇ ਪੱਧਰਾਂ ਦਾ ਅਧਿਐਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਵਾਕਾਂਸ਼, ਉਪਵਾਕ ਅਤੇ ਵਾਕ ਕਾਰਜੀ ਇਕਾਈਆਂ ਹਨ। ਇਹਦੇ ਬਾਰੇ ਆਪਾਂ ਅੱਗੇ ਪੜ੍ਹਾਂਗੇ, ਠੀਕ ਹੈ? ਵਾਕ ਇੱਕ ਕਾਰਜੀ ਇਕਾਈ ਹੈ। ਵਾਕ ਨੂੰ ਭਾਸ਼ਾ ਦੀ ਵਿਆਕਰਣਿਕ ਪੱਧਰ ਉੱਤੇ ਵੱਡੀ ਇਕਾਈ ਮੰਨਿਆ ਗਿਆ ਹੈ। ਵਿਆਕਰਨ ਦੇ ਪੱਧਰ ਉੱਤੇ ਇਸ ਤੋਂ ਵੱਡੀ ਇਕਾਈ ਦੀ ਕਲਪਨਾ ਨਹੀਂ ਕੀਤੀ ਜਾ ਸਕਦੀ ਹੈਗੀ। ਵਿਆਕਰਨ ਵਿੱਚ ਵਾਕ ਨੂੰ ਉਦੇਸ਼ ਅਤੇ ਵਿਧੇ ਵਿੱਚ ਵੰਡ ਕੇ ਅਧਿਐਨ ਕੀਤਾ ਜਾਂਦਾ, ਯਾਨੀ ਜਿਹੜਾ ਵਾਕ ਹੈ ਉਹਨੂੰ ਦੋ ਭਾਗ ਦੇ ਵਿੱਚ ਡਿਵਾਈਡ ਕਰਦੇ ਹਾਂ, ਇੱਕ ਉਦੇਸ਼ ਅਤੇ ਇੱਕ ਵਿਧੇ, ਠੀਕ ਹੈ? ਉਦੇਸ਼ ਅਤੇ ਵਿਧੇ, ਇਹ ਦੋਵੇਂ ਵਾਕ ਦੇ ਜ਼ਰੂਰੀ ਅੰਗ ਨੇ। ਜੇਕਰ ਇਹਨਾਂ ਵਿੱਚੋਂ ਕਿਸੇ ਇੱਕ ਨੂੰ ਆਪਾਂ ਕੱਟ ਦਈਏ ਜਾਂ ਖਾਰਜ ਕਰ ਦਈਏ ਤਾਂ ਵਾਕ ਜਿਹੜਾ ਉਹ ਖਤਮ ਹੋ ਜਾਏਗਾ, ਵਾਕ ਦੀ ਸਾਰਥਕਤਾ ਜਿਹੜੀ ਆ ਉਹ ਖਤਮ ਹੋ ਜੂਗੀ, ਵਾਕ ਰਹਿਣਾ ਨਹੀਂ ਹੈਗਾ। ਉਦੇਸ਼ ਅਤੇ ਵਿਧੇ ਨੂੰ ਆਧਾਰ ਬਣਾ ਕੇ ਕੁਝ ਵਾਕਾਂ ਦੇ ਐਗਜ਼ਾਮਪਲ ਤੁਸੀਂ ਦੇਖ ਸਕਦੇ ਹੋ, ਜਿਵੇਂ ਮੇਰੇ ਪਿਤਾ ਜੀ ਅੱਜ ਪਿੰਡ ਗਏ। ਹੁਣ ਜਿਹੜਾ ਸਟਾਰਟਿੰਗ ਦੇ ਵਿੱਚ ਜਿਸ ਨੂੰ ਆਪਾਂ ਯੂਜ਼ ਕਰ ਰਹੇ ਹਾਂ, ਉਹ ਕੀ ਆਪਣਾ ਉਦੇਸ਼ ਹੈ। ਉਹ ਤੋਂ ਬਾਅਦ ਬਾਕੀ ਬਚਿਆ ਹਿੱਸਾ ਕੀ ਹੋ ਗਿਆ? ਵਿਧੇ। ਹੁਣ ਤੁਸੀਂ ਦੋਨਾਂ ਦੇ ਵਿੱਚੋਂ ਚਾਹੇ ਇੱਕ ਕੱਟ ਦਿਓ, ਹੈ ਨਾ? ਇੱਕ ਕੱਟ ਕੇ ਦੇਖ ਲਓ ਤੁਸੀਂ, ਉਹ ਜਿਹੜੀ ਹੈ ਗੱਲ ਨਹੀਂ ਬਣਨੀ ਹੈਗੀ, ਮਤਲਬ ਅਧੂਰਾ ਲੱਗੇਗਾ ਵਾਕ ਤੁਹਾਨੂੰ। ਕਲੀਅਰ ਹੈ? ਤਾਂ ਦੋਨਾਂ ਨੂੰ ਮਿਲ ਕੇ ਹੀ ਵਾਕ ਬਣਦਾ ਹੈ। ਵਿਧੇ, ਉਦੇਸ਼ ਅਤੇ ਦੋਨੋਂ ਜਿਹੜੇ ਨੇ ਵਾਕ ਦੇ ਜ਼ਰੂਰੀ ਹਿੱਸਾ ਨੇ। ਹੁਣ ਉਦੇਸ਼ ਦਾ ਕੰਮ ਕੀ ਹੁੰਦਾ? ਜਿਹੜਾ ਆਪਾਂ ਨੇ ਸਟਾਰਟਿੰਗ ਦੇ ਵਿੱਚ ਪੜ੍ਹਿਆ, ਉਦੇਸ਼, ਇਹਦਾ ਕੀ ਕੰਮ ਹੁੰਦਾ ਏ? ਇਹ ਹਮੇਸ਼ਾ ਵਾਕ ਦੇ ਸ਼ੁਰੂ ਵਿੱਚ ਆਉਂਦਾ ਹੈ। ਕੁਐਸਚਨ ਆ ਸਕਦਾ ਕਿ ਵਾਕ ਦੇ ਸਟਾਰਟਿੰਗ ਦੇ ਵਿੱਚ ਕਿਹੜਾ ਅੰਗ ਦੇਖਣ ਨੂੰ ਮਿਲਦਾ, ਤਾਂ ਉਦੇਸ਼ ਹੁੰਦਾ ਹੈ ਜੀ। ਇਸ ਤੋਂ ਇਲਾਵਾ ਜਿਨ੍ਹਾਂ ਨਾਵਾਂ ਨਾਲ ਨੇ ਸੰਬੰਧਕ ਦੀ ਵਰਤੋਂ ਹੁੰਦੀ ਹੈ, ਉਹ ਵੀ ਉਦੇਸ਼ ਦੇ ਘੇਰੇ ਵਿੱਚ ਹੀ ਆਉਂਦੇ ਨੇ, ਠੀਕ ਹੈ? ਯਾਨੀ ਕੋਈ ਵੀ ਨਾਮ ਹੈ, ਜਿਵੇਂ ਮਾਂ ਨੇ, ਹੈ ਨਾ, ਮਾਂ ਨੇ ਹੋ ਗਿਆ, ਕੁੜੀ ਨੇ, ਨਾਲ ਆਪਾਂ ਨੇ ਨੇ ਵਰਡ ਲਗਾਤਾ, ਉਹ ਸਾਰਾ ਆਪਣਾ ਉਦੇਸ਼ ਦੇ ਵਿੱਚ ਹੀ ਆਏਗਾ। ਉਦੇਸ਼ ਨੂੰ ਵਿਸਤਾਰ ਦੇਣ ਦੇ ਲਈ ਵਿਸ਼ੇਸ਼ਣ, ਆਦਰਵਾਚੀ, ਦਬਾਅਵਾਚੀ ਸ਼ਬਦ ਜਿਵੇਂ ਜੀ, ਵੀ, ਹੀ ਵੀ ਲਗਾ ਦਿੱਤੇ ਜਾਂਦੇ ਨੇ। ਆਧੁਨਿਕ ਵਿਆਕਰਣ ਵਿੱਚ ਉਦੇਸ਼ ਨੂੰ ਜਿਹੜਾ ਨਾਮ ਵਾਕਾਂਸ਼ ਕਹਿ ਦਿੰਦੇ ਨੇ, ਠੀਕ ਹੈ? ਇਹ ਉਲਝਿਓ ਨਾ ਤੁਸੀਂ, ਇਹਨੂੰ ਆਪਾਂ ਨਾਮ ਵਾਕਾਂਸ਼ ਕਹਿ ਦਿੰਦੇ ਹਾਂ, ਨਾਮ ਜਿਹੜੇ ਸਟਾਰਟਿੰਗ ਦੇ ਵਿੱਚ ਨੇ, ਠੀਕ ਹੈ? ਹੁਣ ਵਿਧੇ ਬਾਰੇ ਆਪਾਂ ਪੜ੍ਹਦੇ ਹਾਂ। ਦਰਅਸਲ ਉਦੇਸ਼ ਦੇ ਮੁਕਾਬਲੇ ਵਿਧੇ ਵੱਧ ਜਟਿਲ ਵਿਆਕਰਣਿਕ ਇਕਾਈ ਹੈ, ਠੀਕ ਹੈ? ਯਾਨੀ ਇਹ ਸਿੰਪਲ ਹੈ, ਇਹ ਥੋੜ੍ਹਾ ਕੰਪਲਿਕੇਟਿਡ ਹੈ। ਉਦੇਸ਼ ਵਿੱਚ ਸਿਰਫ ਇੱਕੋ ਨਾਮ ਤੱਤ ਵਿਚਰਦਾ ਹੈ। ਉਸਦੇ ਮੁਕਾਬਲੇ ਵਿਧੇ ਵਿੱਚ ਜਿਹੜੇ ਨੇ ਕਾਫੀ ਨਾਮ ਤੱਤ ਹੁੰਦੇ ਨੇ, ਠੀਕ ਹੈ ਜੀ? ਇਸ ਵਿੱਚ ਨਾਮ ਵੀ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸਾਰੇ ਤੱਤ ਜਿਹੜੇ ਨੇ ਤੁਹਾਨੂੰ ਦੇਖਣ ਨੂੰ ਮਿਲ ਸਕਦੇ ਨੇ। ਉਦੇਸ਼ ਬਾਰੇ ਜੋ ਕੁਝ ਵੀ ਕਿਹਾ ਜਾਵੇ, ਉਸ ਨੂੰ ਵਿਧੇ ਕਹਿੰਦੇ ਨੇ। ਹੁਣ ਦੇਖੋ, ਅੱਜ ਪਿੰਡ ਗਏ ਹਨ, ਕੌਣ? ਮੇਰੇ ਪਿਤਾ ਜੀ। ਤਾਂ ਯਾਨੀ ਉਦੇਸ਼ ਬਾਰੇ ਦੱਸ ਰਿਹਾ ਵਿਧੇ। ਤਾਂ ਵਿਧੇ ਜਦੋਂ ਵੀ ਕੁਛ ਦੱਸੂਗਾ, ਉਦੇਸ਼ ਬਾਰੇ ਹੀ ਦੱਸੇਗਾ। ਕਲੀਅਰ ਹੈ ਜੀ? ਇੰਨੀ ਗੱਲ ਸਮਝ ਆ ਗਈ? ਹੁਣ ਜੇ ਆਪਾਂ ਗੱਲ ਕਰ ਲਈ ਵਾਕ ਵਿਉਂਤ, ਵਾਕ ਬਣਦੇ ਕਿਵੇਂ ਨੇ, ਤਾਂ ਵਾਕ ਵਿਉਂਤ ਤੋਂ ਭਾਵ ਹੁੰਦਾ ਹੈ ਵਾਕ ਵਿੱਚ ਸ਼ਬਦਾਂ ਦੀ ਵਿਉਂਤ। ਹੁਣ ਤੁਸੀਂ ਅੱਖਰਾਂ ਨੂੰ ਅੱਗੇ ਪਿੱਛੇ ਲਗਾਓਗੇ, ਮੰਨ ਲਓ ਜਿਵੇਂ ਆਪਾਂ ਨੇ ਲਿਖਿਆ ਹੈ ਕੁੜੀ ਕਿਤਾਬ ਪੜ੍ਹ ਰਹੀ ਹੈ, ਜੇ ਆਪਾਂ ਇਸ ਨੂੰ ਲਿਖੀਏ ਪੜ੍ਹ ਰਹੀ ਹੈ ਕਿਤਾਬ ਕੁੜੀ, ਤਾਂ ਉਹ ਵਾਕ ਗਲਤ ਹੋ ਜਾਏਗਾ। ਯਾਨੀ ਜਿਹੜੇ ਤੁਹਾਡੇ ਸ਼ਬਦ ਨੇ ਉਹ ਸਹੀ ਜਗ੍ਹਾ 'ਤੇ ਹੋਣੇ ਚਾਹੀਦੇ ਨੇ, ਤਾਂ ਹੀ ਇੱਕ ਸਾਰਥਕ ਵਾਕ ਜਿਹੜਾ ਉਹ ਬਣੇਗਾ। ਕਲੀਅਰ ਹੈ ਜੀ? ਅਸੀਂ ਜਦੋਂ ਕਿਸੇ ਨਾਲ ਗੱਲਬਾਤ ਕਰ ਰਹੇ ਹੁੰਦੇ ਹਾਂ ਤਾਂ ਉਸ ਸਮੇਂ ਵਿਆਕਰਣਿਕ ਨਿਯਮ ਸੁੱਤੇ ਸਿੱਧੇ ਹੀ ਕਾਰਜਸ਼ੀਲ ਹੁੰਦੇ ਨੇ। ਵਾਕਾਂ ਦਾ ਅਧਿਐਨ ਕਰਨ ਵੇਲੇ ਇਹਨਾਂ ਨੂੰ ਵਾਕ ਤੱਤ ਦੇ ਰੂਪ ਵਿੱਚ ਵੀ ਪਰਿਭਾਸ਼ਿਤ ਕੀਤਾ ਜਾ ਸਕਦਾ ਹੈ। ਪੰਜਾਬੀ ਵਾਕ ਬਣਤਰ ਦੇ ਜਿਹੜੀ ਹੈ ਰੂਪ ਹੈ ਉਹ ਕੀ ਹੈ? ਕਰਤਾ, ਕਰਮ, ਕਿਰਿਆ, ਠੀਕ ਹੈ? ਯਾਦ ਰੱਖਿਓ, ਕਰਤਾ ਪਲੱਸ ਕਰਮ ਪਲੱਸ ਕਿਰਿਆ, ਠੀਕ ਹੈ? ਉਹ ਜਿਹੜਾ ਮੇਨ ਇਹਦੇ ਆਪਣੇ ਰੂਲ ਨੇ ਵਾਕ ਦੇ। ਹੁਣ ਦੇਖੋ, ਇਹਦੇ ਵਿੱਚ ਦੋ ਚੀਜ਼ਾਂ ਨੇ, ਕਰਤਾ ਤੇ ਕਿਰਿਆ ਏ, ਠੀਕ ਹੈ? ਬੱਚੇ ਖੇਡ ਰਹੇ ਹਨ, ਇਹਦੇ 'ਚ ਕਰਮ ਨਹੀਂ ਹੈਗਾ। ਇਹ ਕਿਹੜੀ ਕਿਰਿਆ ਹੋ ਗਈ? ਇਹ ਅਕਰਮਕ ਕਿਰਿਆ ਹੋ ਗਈ, ਜਿਸ ਦੇ ਵਿੱਚ ਕਰਮ ਨਹੀਂ ਹੁੰਦਾ ਹੈਗਾ। ਅੱਗੇ ਹੈ ਕੁੜੀ ਕਿਤਾਬ ਪੜ੍ਹ ਰਹੀ ਹੈ, ਇਹਦੇ ਵਿੱਚ ਤਿੰਨੋਂ ਨੇ, ਕਰਤਾ ਵੀ ਹੈ, ਕਰਮ ਵੀ ਹੈ, ਕਿਰਿਆ ਵੀ ਹੈ, ਠੀਕ ਹੈ? ਮੁੰਡਿਆਂ ਨੇ ਅੱਜ ਫੁੱਟਬਾਲ ਦਾ ਮੈਚ ਖੇਡਣਾ ਹੈ। ਮੁੰਡਿਆਂ ਕਰਤਾ ਹੋ ਗਿਆ, ਸੰਬੰਧਕ ਲਗਾ ਕੇ, ਨੇ ਲਗਾ ਕੇ ਜੋੜ ਰਹੇ ਨੇ। ਕਿਰਿਆ ਵਿਸ਼ੇਸ਼ਣ ਅੱਜ, ਯਾਨੀ ਉਹ ਦੱਸ ਰਹੇ ਨੇ ਕਿਰਿਆ ਕਦੋਂ ਕੀਤੀ ਜਾ ਰਹੀ ਹੈ। ਕਿਹੜਾ ਵਿਸ਼ੇਸ਼ਣ ਹੈ ਜਿਹੜਾ ਆਪਣਾ ਸਮਾਂ ਦੱਸਦਾ ਹੈ, ਸਥਾਨ ਦੱਸਦਾ ਹੈ, ਦਿਨ ਦੱਸ ਰਿਹਾ ਹੈ ਨਾ? ਫੁੱਟਬਾਲ ਦਾ ਮੈਚ ਖੇਡਣਾ, ਯਾਨੀ ਕਰਮ ਪਲੱਸ ਕਿਰਿਆ, ਦੋਨੋਂ ਚੀਜ਼ਾਂ ਦੱਸ ਰਹੇ ਨੇ, ਠੀਕ ਹੈ? ਤਾਂ ਇਹ ਚੀਜ਼ਾਂ ਜਿਹੜੀਆਂ ਨੇ ਮਿਲਾ ਕੇ ਸ਼ਬਦ ਜਿਹੜੇ ਵਾਕ ਨੇ ਉਹ ਦੇਖਣ ਨੂੰ ਮਿਲਦੇ ਨੇ। ਤਰਤੀਬ ਦੇ ਆਧਾਰ 'ਤੇ ਕਿਹਾ ਜਾ ਸਕਦਾ ਕਿ ਵਾਕ ਦੇ ਢਾਂਚੇ ਵਿੱਚ ਇਹ ਸਾਰੇ ਤੱਤ ਜਿਹੜੇ ਨੇ ਆਪਸ ਦੇ ਵਿੱਚ ਮਿਲੇ ਜੁਲੇ ਹੁੰਦੇ ਨੇ। ਜੇਕਰ ਇਹਨਾਂ ਵਿੱਚੋਂ ਇੱਕ ਵੀ ਤੱਤ ਤੁਸੀਂ ਅਲੱਗ ਕਰ ਦਿਓ, ਦੂਰ ਕਰ ਦਿਓ, ਤਾਂ ਉਹ ਪੂਰਾ ਵਾਕ ਜਿਹੜਾ ਉਹ ਖਤਮ ਹੋ ਜਾਂਦਾ ਹੈ, ਠੀਕ ਹੈ ਜੀ? ਵਾਕ ਦੇ ਕਰਤਾ ਵਜੋਂ ਨਾਮ ਜਾਂ ਪੜਨਾਂਵ ਹੀ ਆਉਂਦੇ ਨੇ।
ਕਰਤਾ ਨੂੰ ਹੋਰ ਵੱਡਾ ਕਰਨ ਦੇ ਲਈ, ਵਿਸਤਾਰ ਦੇਣ ਦੇ ਲਈ ਵਿਸ਼ੇਸ਼ਣ ਦੀ ਖਾਸ ਭੂਮਿਕਾ ਹੁੰਦੀ ਹੈ। ਇਹ ਵੀ ਚੀਜ਼ਾਂ ਯਾਦ ਰੱਖਿਓ, ਠੀਕ ਹੈ ਜੀ। ਉਸ ਤੋਂ ਬਾਅਦ ਦੇਖੋ, ਵਾਕ ਵਿੱਚ ਵੱਖ-ਵੱਖ ਸ਼ਬਦ ਭੇਦਾਂ ਦੀ ਸਥਿਤੀ ਇਸ ਪ੍ਰਕਾਰ ਹੈ। ਜੇ ਆਪਾਂ ਵਾਕ ਵਿੱਚ ਨਾਂਵ ਤੇ ਪੜਨਾਂਵ ਦੀ ਗੱਲ ਕਰੀਏ ਤਾਂ ਇਹਦਾ ਕੀ ਰੋਲ ਹੁੰਦਾ ਹੈ? ਇਹਦਾ ਬਹੁਤ ਵੱਡਾ ਰੋਲ ਹੈ। ਨਾਂਵ ਪੜਨਾਂਵ ਬਿਨਾਂ ਵਾਕ ਜਿਹੜਾ ਹੈ ਅਧੂਰਾ ਹੈ। ਕਿਸੇ ਵਾਕ ਵਿੱਚ ਨਾਂਵ ਇੱਕ ਤੋਂ ਵੱਧ ਵੀ ਹੋ ਸਕਦਾ ਹੈ, ਘੱਟ ਘੱਟ ਤਾਂ ਦੇਖੋ ਇੱਕ ਤਾਂ ਹੋਏਗਾ ਹੀ, ਹੈ ਨਾ, ਵੱਧ ਜਿੰਨੇ ਮਰਜ਼ੀ ਹੋ ਜਾਣ। ਪੜਨਾਂਵ ਦੀ ਵਰਤੋਂ ਨਾਂਵ ਦੇ ਸਥਾਨ ਉੱਪਰ ਹੀ ਹੁੰਦੀ ਹੈ। ਪੜਨਾਂਵ ਦੀ ਵਰਤੋਂ ਨਾਂਵ ਦੇ ਦੁਹਰਾਅ ਨੂੰ ਰੋਕਣ ਦੇ ਲਈ ਕੀਤੀ ਜਾਂਦੀ ਹੈ। ਜਿਵੇਂ ਪੰਛੀ ਚੋਗਾ ਚੁੱਗ ਰਹੇ ਹਨ, ਪੰਛੀ ਅਸਮਾਨ ਵਿੱਚ ਉੱਡ ਜਾਣਗੇ, ਪੰਛੀ ਇੱਥੇ ਫਿਰ ਰਹੇ ਨੇ। ਤਾਂ ਤੁਸੀਂ ਬਾਰ-ਬਾਰ ਪੰਛੀ ਵਰਤੋਂਗੇ, ਉਹਦੀ ਜਗ੍ਹਾ ਤੁਸੀਂ ਜਿਹੜਾ ਪੜਨਾਂਵ ਯੂਜ਼ ਕਰਨਾ, ਜਿਵੇਂ ਪੰਛੀ ਚੋਗਾ ਚੁੱਗ ਰਹੇ ਨੇ, ਉਹ ਛੇਤੀ ਉੱਡ ਜਾਣਗੇ, ਉਹ ਉੱਥੇ ਪਾਣੀ ਪੀ ਰਹੇ ਹਨ, ਇੱਦਾਂ, ਠੀਕ ਹੈ। ਤਾਂ ਇਸ ਤਰੀਕੇ ਨਾਲ ਨਾਂਵ ਅਤੇ ਪੜਨਾਂਵ ਜਿਹੜੇ ਨੇ ਵਾਕ ਦੇ ਵਿੱਚ ਕੰਮ ਕਰਦੇ ਨੇ। ਦੂਜੀ ਗੱਲ ਕਰੀਏ ਵਾਕ ਦੇ ਵਿੱਚ ਵਿਸ਼ੇਸ਼ਣ ਕੀ ਕੰਮ ਕਰਦਾ ਏ, ਤਾਂ ਵਾਕ ਵਿੱਚ ਵਿਸ਼ੇਸ਼ਣ ਦੀ ਵਰਤੋਂ ਜਿਹੜੀ ਹੈ ਨਾਂਵ ਤੋਂ ਪਹਿਲਾਂ ਜਾਂ ਪਿੱਛੋਂ ਹੋ ਸਕਦੀ ਹੈ। ਇਹਨਾਂ ਦੀ ਵਰਤੋਂ ਨਾਲ ਵਾਕ ਜਿਹੜਾ ਲੰਬਾ ਹੋ ਜਾਂਦਾ, ਵਿਸਤਾਰ ਆ ਜਾਂਦਾ ਏ। ਵਾਕ ਵਿੱਚ ਇਹ ਨਾਂਵ ਸ਼ਬਦਾਂ ਦੀ ਵਿਸ਼ੇਸ਼ਤਾ ਦੱਸਦੇ ਨੇ। ਜਿਵੇਂ ਸਿਆਣੇ ਬੱਚੇ ਨੂੰ ਸਾਰੇ ਪਸੰਦ ਕਰਦੇ ਨੇ। ਹੁਣ ਉਹਨੇ ਬੱਚੇ ਦਾ ਨਾਮ ਹੋ ਗਿਆ, ਬੱਚੇ ਦੀ ਕੀ ਦੱਸਿਆ? ਵਿਸ਼ੇਸ਼ਤਾ ਦੱਸਤੀ ਵੀ ਕਿਹੜੇ ਬੱਚੇ? ਸਿਆਣੇ ਬੱਚੇ, ਸਭ ਪ੍ਰਕਾਰ ਦੇ ਬੱਚੇ ਨਹੀਂ, ਸਿਰਫ ਸਿਆਣੇ ਬੱਚੇ। ਮੈਨੂੰ 2 ਕਿੱਲੋ ਦੁੱਧ ਚਾਹੀਦਾ ਹੈ। ਬੱਚਿਆਂ ਨੂੰ ਸਾਹਿਤ ਚੰਗਾ ਹੀ ਪੜ੍ਹਨਾ ਚਾਹੀਦਾ ਹੈ। ਤਾਂ ਇਹ ਸਾਰੀਆਂ ਚੀਜ਼ਾਂ ਕੀ ਨੇ ਆਪਣੇ ਕੋਲ ਅੱਗੇ? ਵਿਸ਼ੇਸ਼ਣ ਨੇ, ਜਿਵੇਂ ਸਿਆਣੇ ਹੋ ਗਏ, ਠੀਕ ਹੈ। ਚਿੱਟਾ ਘੋੜਾ ਮੈਦਾਨ ਵਿੱਚ ਘੁੰਮ ਰਿਹਾ। ਜੇ ਤੁਸੀਂ ਇਕੱਲਾ ਪੜ੍ਹੋਗੇ ਘੋੜਾ ਮੈਦਾਨ ਵਿੱਚ ਘੁੰਮ ਰਿਹਾ ਸੀ, ਤਾਂ ਘੋੜੇ ਦੇ ਵਿੱਚ ਤਾਂ ਸਾਰੇ ਘੋੜੇ ਆ ਗਏ, ਕਾਲੇ ਰੰਗ ਦਾ ਘੋੜਾ, ਚਿੱਟੇ ਰੰਗ ਦਾ ਘੋੜਾ, ਭੂਰੇ ਰੰਗ ਦਾ ਘੋੜਾ, ਸਾਰੇ ਆ ਗਏ। ਪਰ ਜਦੋਂ ਉਹਨੇ ਇੱਕ ਖਾਸ ਗੱਲ ਲਿਖਤੀ ਵੀ ਚਿੱਟਾ ਘੋੜਾ ਹੀ ਮੈਦਾਨ ਵਿੱਚ ਘੁੰਮ ਰਿਹਾ, that means ਉਹਨੇ ਵਿਸ਼ੇਸ਼ਤਾ ਦੱਸਤੀ, ਠੀਕ ਹੈ। ਵਿਸ਼ੇਸ਼ਤਾ ਦਾ ਮਤਲਬ ਹੀ ਇਹੀ ਹੁੰਦਾ ਵੀ ਜਿਹੜੀ ਵੀ ਚੀਜ਼ ਆਪਾਂ ਵਰਤ ਰਹੇ ਹਾਂ ਨਾ ਨਾਮ ਦੇ ਵਿੱਚ, ਪੜਨਾਂਵ ਦੇ ਵਿੱਚ, ਉਹਦੇ ਕੋਈ ਖਾਸ ਪੁਆਇੰਟ ਆਪਾਂ ਨੂੰ ਹਾਈਲਾਈਟ ਕਰਕੇ ਦੱਸ ਰਹੇ ਹਾਂ, ਉਹਨੂੰ ਆਪਾਂ ਵਿਸ਼ੇਸ਼ਣ ਕਹਾਂਗੇ। ਹੁਣ ਵਾਕ ਦੇ ਵਿੱਚ ਕਿਰਿਆ ਕੀ ਕੰਮ ਕਰਦਾ ਹੈ? ਕਿਰਿਆ ਰੂਪ ਵਾਕ ਦੇ ਅੰਤ ਵਿੱਚ ਆਉਂਦਾ, ਯਾਨੀ ਕਿਰਿਆ ਹਮੇਸ਼ਾ ਵਾਕ ਦੇ ਐਂਡ ਦੇ ਵਿੱਚ ਆਏਗੀ। ਇਹਨਾਂ ਕਿਰਿਆ ਰੂਪਾਂ ਨੂੰ ਕਿਰਿਆ ਵਾਕੰਸ਼ ਵੀ ਕਹਿੰਦੇ ਨੇ। ਇਹ ਕਿਰਿਆ ਵਾਕੰਸ਼ ਮੁੱਖ ਕਿਰਿਆ, ਸੰਚਾਲਕ ਕਿਰਿਆ ਤੇ ਸਹਾਇਕ ਕਿਰਿਆ ਦੇ ਸੰਯੋਗ ਨਾਲ ਬਣਦਾ ਹੈ, ਠੀਕ ਹੈ ਜੀ। ਜਿਵੇਂ ਸਾਡੀ ਜਮਾਤ ਦੇ ਵਿੱਚ ਬੱਚੇ ਖੇਡ ਰਹੇ ਹਨ, ਉਹ ਕਮਰੇ ਵਿੱਚ ਪੜ੍ਹ ਰਿਹਾ ਹੈ, ਇਹ ਸਾਰੀ ਕੀ ਹੈ? ਕਿਰਿਆ ਦੱਸ ਰਿਹਾ ਵੀ ਕਰ ਕੀ ਰਹੇ ਨੇ, ਠੀਕ ਹੈ। ਮੈਂ ਰੋਜ਼ ਸਕੂਲ ਆਉਂਦਾ ਹਾਂ, ਆਉਂਦਾ ਹਾਂ ਯਾਨੀ ਕਿਰਿਆ ਇਹ, ਘਰ ਜਾਂਦਾ ਸੀ, ਪੜ੍ਹ ਰਿਹਾ ਹੈ, ਬੱਚੇ ਖੇਡ ਰਹੇ ਨੇ, ਇਹ ਸਾਰੇ ਕੀ ਨੇ? ਕਿਰਿਆਵਾਂ ਨੇ। ਵਾਕ ਵਿੱਚ ਕਿਰਿਆ ਵਿਸ਼ੇਸ਼ਣ ਦੀ ਜੇ ਗੱਲ ਕਰੀਏ ਤਾਂ ਜਿਵੇਂ ਨਾਂਵ ਜਾਂ ਪੜਨਾਂਵ ਵਿੱਚ ਸ਼ਬਦ ਦੀ ਵਿਸ਼ੇਸ਼ਤਾ ਦੱਸਣ ਵਾਲਾ ਸ਼ਬਦ ਵਿਸ਼ੇਸ਼ਣ ਹੁੰਦਾ ਹੈ, ਉਸੇ ਤਰ੍ਹਾਂ ਕਿਰਿਆ ਦੀ ਵਿਸ਼ੇਸ਼ਤਾ ਦੱਸਣ ਵਾਲਾ ਸ਼ਬਦ ਜਿਹੜਾ ਉਹ ਕਿਰਿਆ ਵਿਸ਼ੇਸ਼ਣ ਹੋਊਗਾ, ਠੀਕ ਹੈ ਜੀ। ਪਰ ਇਸ ਦੀ ਵਰਤੋਂ ਵਾਕ ਵਿੱਚ ਖਾਸ ਕਿਸਮ ਦੇ ਲਈ ਵਰਤੋਂ ਕੀਤੀ ਜਾਂਦੀ ਹੈ। ਆਮ ਤੌਰ 'ਤੇ ਕਿਰਿਆ ਵਿਸ਼ੇਸ਼ਣ ਸ਼ਬਦ ਕਿਰਿਆ ਵਿਸ਼ੇਸ਼ ਸ਼ਬਦ ਤੋਂ ਪਹਿਲਾਂ ਆਉਂਦਾ ਹੈ, ਪਰ ਕਈ ਵਾਰ ਇਸ ਦਾ ਸਥਾਨ ਨਾਮ ਸ਼ਬਦ ਤੋਂ ਪਹਿਲਾਂ ਜਾਂ ਵਾਕ ਵਿੱਚ ਕਿਸੇ ਵੀ ਜਗ੍ਹਾ ਉੱਤੇ ਜਿਹੜਾ ਹੋ ਸਕਦਾ ਹੈ। ਜਿਵੇਂ ਘੋੜਾ ਤੇਜ਼ ਦੌੜਦਾ ਹੈ, ਉਹ ਹੌਲੀ ਹੌਲੀ ਤੁਰ ਰਿਹਾ ਹੈ, ਹੈ ਨਾ। ਇਹਨੇ ਕਿਰਿਆ ਦੀ ਵੀ ਅੱਗੇ ਹੋਰ ਵਿਸ਼ੇਸ਼ਤਾ ਦੱਸਤੀ, ਜਿਵੇਂ ਤੇਜ਼ ਹੋ ਗਿਆ, ਹੌਲੀ ਹੋ ਗਿਆ, ਇਹ ਕੀ ਨੇ? ਵਿਧੀਵਾਚਕ ਕਿਰਿਆ ਵਿਸ਼ੇਸ਼ਣ ਨੇ, ਯਾਨੀ ਉਹਨਾਂ ਨੇ ਵਿਧੀ ਦੱਸਤਾ, ਮੈਥਡ ਦੱਸਤਾ ਕਿ ਕਿਸ ਤਰੀਕੇ ਨਾਲ ਦੌੜ ਰਿਹਾ ਹੈ, ਕਿਸ ਤਰੀਕੇ ਨਾਲ ਤੁਰ ਰਹੇ ਹਨ।
ਕਲੀਅਰ ਹੈ ਜੀ? ਵਾਕ ਵਿੱਚ ਜੇ ਸੰਬੰਧਕ ਦੀ ਗੱਲ ਕਰੀਏ ਤਾਂ ਵਾਕ ਵਿੱਚ ਸੰਬੰਧਕ ਦੀ ਵਰਤੋਂ ਨਾਮ ਜਾਂ ਪੜਨਾਮ ਸ਼ਬਦਾਂ ਤੋਂ ਪਿੱਛੋਂ ਹੁੰਦੀ ਹੈ। ਜਿਵੇਂ ਉਹ ਗੱਡੀ ਤੋਂ ਉਤਰਿਆ। ਜੇ ਆਪਾਂ ਤੋਂ ਵਰਡ ਨਾ ਲਿਖੀਏ, ਉਹ ਗੱਡੀ ਉਤਰਿਆ, ਕੋਈ ਸੈਂਸ ਬਣੀ ਹੈ? ਨਹੀਂ ਬਣੀ। ਕਿਉਂ? ਕਿਉਂਕਿ ਸੰਬੰਧਕ ਨਹੀਂ ਲਗਾਇਆ। ਯਾਨੀ ਸੰਬੰਧਕ ਦਾ ਮਤਲਬ ਹੁੰਦਾ ਹੈ ਵਾਕਾਂ ਨੂੰ ਸਹੀ ਤਰੀਕੇ ਨਾਲ ਜੋੜਨਾ, ਸਹੀ ਤਰੀਕੇ ਨਾਲ ਜਿਹੜਾ ਉਸਦਾ ਸਾਰਥਕ ਮੀਨਿੰਗ ਕੱਢਣਾ। ਮਾਂ ਨੇ ਪੁੱਤ ਨੂੰ ਰੋਟੀ ਖਵਾਈ। ਹੁਣ ਮਾਂ ਪੁੱਤ ਰੋਟੀ ਖਵਾਈ, ਜੇ ਆਪਾਂ ਇਹ ਵਰਤੀਏ ਤਾਂ ਉਹ ਤਾਂ ਗੱਲ ਕੋਈ ਬਣੀ ਨਹੀਂ ਨਾ। ਤਾਂ ਸੰਬੰਧਕ ਦਾ ਲਗਾਉਣਾ ਬਹੁਤ ਜ਼ਰੂਰੀ ਹੈ। ਇਹ ਜਿਹੜਾ ਨਾਮ ਜਾਂ ਪੜਨਾਮ ਤੋਂ ਪਿੱਛੇ ਹੀ ਦੇਖਣ ਨੂੰ ਮਿਲਦਾ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਅੱਗੇ ਹੈਗਾ, ਵਾਕ ਵਿੱਚ ਯੋਜਕ ਕੀ ਕੰਮ ਕਰਦਾ? ਯੋਜਕ ਸ਼ਬਦ ਵਾਕ ਵਿੱਚ ਆਏ ਹੋਏ ਦੋ ਸ਼ਬਦਾਂ, ਦੋ ਵਾਕੰਸ਼ਾਂ, ਦੋ ਉਪਵਾਕਾਂ ਨੂੰ ਜੋੜਦਾ ਹੈ। ਇਸ ਲਈ ਆਮ ਤੌਰ 'ਤੇ ਯੋਜਕ ਸ਼ਬਦ ਜਿਹੜੇ ਨੇ ਜੋੜੇ ਜਾਣ ਵਾਲੇ ਵਾਕੰਸ਼ਾਂ ਜਾਂ ਵਾਕਾਂ ਦੇ ਵਿਚਕਾਰ ਆਉਂਦਾ ਹੈ। ਜਿਵੇਂ ਸੋਹਨ ਅਤੇ ਮੋਹਨ ਸਕੂਲ ਜਾ ਰਹੇ ਹਨ, ਇਹ ਜੋੜ ਰਹੇ ਆਪਸ ਦੇ ਵਿੱਚ। ਠੀਕ ਹੈ। ਮੁੰਡੇ ਖੇਡ ਰਹੇ ਹਨ ਪਰ ਕੁੜੀਆਂ ਪੜ੍ਹ ਰਹੀਆਂ ਹਨ। ਤਾਂ ਇਸ ਵਾਕ ਵਿੱਚ ਤੇ ਯੋਜਕ ਦੋ ਵਾਕੰਸ਼ਾਂ ਨੂੰ ਜੋੜ ਰਿਹਾ ਹੈ ਅਤੇ ਦੂਜੇ ਵਾਕ ਵਿੱਚ ਪਰ ਯੋਜਕ ਦੋ ਉਪਵਾਕਾਂ ਨੂੰ ਜੋੜ ਰਿਹਾ। ਠੀਕ ਹੈ। ਯਾਨੀ ਇਹ ਸੰਯੁਕਤ ਵਾਕਾਂ ਦੀ ਸਿਰਜਣਾ ਕਰ ਰਹੇ ਨੇ। ਸੰਯੁਕਤ ਵਾਕ ਕਿਹੜੇ ਹੁੰਦੇ ਨੇ, ਮੈਂ ਤੁਹਾਨੂੰ ਅੱਗੇ ਦੱਸਾਂਗੀ। ਜਦੋਂ ਤੁਸੀਂ ਦੋ ਵਾਕਾਂ ਨੂੰ ਜੋੜ ਰਹੇ ਹੋ, ਦੇਖੋ ਇੱਥੇ ਆਪਾਂ ਨੇ ਸਿਰਫ ਸ਼ਬਦ ਜੋੜੇ ਨੇ, ਸੋਹਨ ਅਤੇ ਮੋਹਨ, ਹੈ ਨਾ, ਦੋ ਵਾਕੰਸ਼ ਕਹਿ ਲਓ, ਸ਼ਬਦ ਕਹਿ ਲਓ, ਪਰ ਇੱਥੇ ਪੂਰੇ ਪੂਰੇ ਵਾਕ ਜੁੜਨੇ। ਮੁੰਡੇ ਖੇਡ ਰਹੇ ਹਨ, ਕੁੜੀਆਂ ਪੜ੍ਹ ਰਹੀਆਂ ਹਨ। ਪਰ ਵਰਡ ਲਗਾ ਕੇ ਦੋਨੋਂ ਵਾਕ ਜਿਹੜੇ ਨੇ ਉਹ ਜੋੜਤੇ ਨੇ। ਠੀਕ ਹੈ, ਦੋਨੋਂ ਉਪਵਾਕ ਜੁੜ ਗਏ। ਵਾਕ ਵਿੱਚ ਵਿਸਮਿਕ ਕੀ ਕੰਮ ਕਰਦਾ? ਵਿਸਮਿਕ ਸ਼ਬਦ ਆਮ ਤੌਰ 'ਤੇ ਵਾਕ ਦੇ ਆਰੰਭ ਵਿੱਚ ਹੀ ਆਉਂਦਾ, ਪਰ ਕਈ ਵਾਰੀ ਬੋਲਣ ਵਾਲਾ ਇਸ ਦੀ ਵਰਤੋਂ ਵਾਕ ਦੇ ਲਾਸਟ ਦੇ ਵਿੱਚ ਕਰ ਲੈਂਦਾ ਹੈ। ਜਿਵੇਂ ਵਾਹ, ਕਿੰਨਾ ਸੋਹਣਾ ਫੁੱਲ ਹੈ। ਠੀਕ ਹੈ, ਕਿੰਨਾ ਸੁੰਦਰ ਦ੍ਰਿਸ਼ ਹੈ। ਤਾਂ ਇਸ ਤਰੀਕੇ ਨਾਲ ਜਿਹੜਾ ਵਿਸਮਿਕ ਹੈ ਉਹ ਵਰਤਿਆ ਜਾਂਦਾ ਹੈ। ਹੁਣ ਆਪਾਂ ਗੱਲ ਕਰ ਲਈਏ ਵਾਕ ਵਿੱਚ ਵਾਕਾਂਸ਼ ਅਤੇ ਉਪਵਾਕ ਦਾ ਕੀ ਕੰਮ ਹੁੰਦਾ ਹੈ, ਕਿਸ ਤਰੀਕੇ ਨਾਲ ਹੁੰਦੇ ਨੇ। ਪਹਿਲਾਂ ਆਪਾਂ ਵਾਕਾਂਸ਼ ਬਾਰੇ ਪੜ੍ਹਦੇ ਹਾਂ। ਵਾਕਾਂਸ਼ ਆਧੁਨਿਕ ਵਿਆਕਰਣ ਪਰੰਪਰਾ ਦੀ ਦੇਣ ਹੈ। ਇਸ ਨੂੰ ਵਾਕ ਦੀ ਕਾਰਜੀ ਇਕਾਈ ਕਹਿੰਦੇ ਨੇ, ਯਾਨੀ ਜਿਹੜਾ ਵਾਕ ਦਾ ਹਿੱਸਾ ਕੰਮ ਕਰਦਾ ਹੈ ਉਹਨੂੰ ਆਪਾਂ ਕਾਰਜੀ ਇਕਾਈ ਕਹਿੰਦੇ ਹਾਂ। ਪੰਜਾਬੀ ਭਾਸ਼ਾ ਦੀ ਵਾਕ ਬਣਤਰ ਵਿੱਚ ਵਾਕਾਂਸ਼ ਦਾ ਸਥਾਨ ਉਪਵਾਕ ਤੋਂ ਥੱਲੇ ਦਾ ਅਤੇ ਸ਼ਬਦ ਤੋਂ ਉੱਪਰ ਦਾ ਹੁੰਦਾ ਹੈ। ਵਾਕਾਂਸ਼ ਜਿਹੜਾ ਇੱਕ ਸ਼ਬਦੀ ਵੀ ਹੋ ਸਕਦਾ ਹੈ, ਜ਼ਿਆਦਾ ਵੀ ਹੋ ਸਕਦੇ ਨੇ। ਇੱਥੇ ਸ਼ਬਦ ਅਤੇ ਵਾਕਾਂਸ਼ ਦੇ ਭੇਦ ਨੂੰ ਸਪਸ਼ਟ ਕਰ ਦੇਣਾ ਜ਼ਰੂਰੀ ਹੈ। ਸ਼ਬਦ ਇੱਕ ਅਰਥਗਤ ਸ਼੍ਰੇਣੀ ਹੈ, ਪਰ ਵਾਕਾਂਸ਼ ਇੱਕ ਕਾਰਜੀ ਇਕਾਈ ਹੈ। ਆਧੁਨਿਕ ਵਿਆਕਰਨ ਦੀ ਇਹ ਧਾਰਨਾ ਹੈ ਕਿ ਜਦ ਅਸੀਂ ਕਿਸੇ ਨਾਲ ਗੱਲਬਾਤ ਕਰ ਰਹੇ ਹੁੰਦੇ ਹਾਂ ਤਾਂ ਸਾਡੇ ਮੂੰਹ ਵਿੱਚੋਂ ਨਿਕਲਦੇ ਸ਼ਬਦ ਵਾਕਾਂਸ਼ ਦਾ ਰੂਪ ਧਾਰਨ ਕਰ ਜਾਂਦੇ ਹਨ। ਵਾਕ ਪੱਧਰ ਉੱਪਰ ਵਿਚਰਦਾ ਹਰ ਨਾਮ ਜਾਂ ਪੜਨਾਂਵ ਤੇ ਕਿਰਿਆ ਸ਼ਬਦ ਵਾਕਾਂਸ਼ ਦੀ ਭੂਮਿਕਾ ਨਿਭਾਉਂਦਾ ਹੈ। ਜਿਵੇਂ ਬੱਚਾ ਸੁੱਤਾ ਪਿਆ ਹੈ। ਬੱਚਾ ਕੀ ਹੈ? ਇੱਕ ਨਾਮ ਸ਼ਬਦ ਹੈ। ਠੀਕ ਹੈ। ਇੱਥੇ ਇਹ ਨਾਮ ਵਾਕਾਂਸ਼ ਦਾ ਕੰਮ ਕਰ ਰਿਹਾ ਹੈ। ਇਸ ਵਾਕ ਨੂੰ ਦਾ ਦੂਜਾ ਹਿੱਸਾ ਕੀ ਹੈ? ਸੁੱਤਾ ਪਿਆ ਹੈ, ਜੋ ਕਿ ਕਿਰਿਆ ਵਾਕਾਂਸ਼ ਦੇ ਰੂਪ ਵਿੱਚ ਹੈ। ਤਾਂ ਇਹ ਦੋਨੋਂ ਜਿਹੜੇ ਨੇ ਲਾਜ਼ਮੀ ਨੇ, ਇਹਦੇ ਵਿੱਚ ਦੋਨੋਂ ਜ਼ਰੂਰੀ ਨੇ, ਦੋਨੋਂ ਇੱਕ ਦੂਜੇ ਨਾਲ ਜਿਹੜਾ ਕੋਰਿਲੇਟ ਕਰਕੇ ਹੀ ਵਾਕ ਬਣਾ ਰਹੇ ਨੇ। ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਅੱਗੇ ਦੇਖ ਸਕਦੇ ਹੋ, ਉਪਵਾਕ ਦੀ ਜੇ ਗੱਲ ਕਰੀਏ ਤਾਂ ਉਪਵਾਕ ਹੁੰਦਾ ਅਧੀਨ ਵਿਆਕਰਣਿਕ ਇਕਾਈ। ਵਾਕ ਦੇ ਪੱਧਰ ਨਾਲੋਂ ਉਪਵਾਕ ਦਾ ਸਥਾਨ ਵਾਕ ਤੋਂ ਥੱਲੇ ਅਤੇ ਵਾਕੰਸ਼ ਤੋਂ ਉੱਪਰ ਦਾ ਹੁੰਦਾ ਹੈ। ਇਸ ਨੂੰ ਵਾਕ ਦਾ ਰਚਨਾਤਮਿਕ ਅੰਗ ਕਹਿੰਦੇ ਨੇ। ਜਿਹੜਾ ਵਾਕਾਂਸ਼ ਸੀ ਉਹ ਕਾਰਜੀ ਇਕਾਈ ਸੀ, ਜਿਹੜਾ ਉਪਵਾਕ ਹੈ ਉਹ ਰਚਨਾਤਮਿਕ ਅੰਗ ਹੈ। ਉਪਵਾਕ ਸਧਾਰਨ ਵਾਕ ਵਾਂਗ ਹੀ ਹੁੰਦਾ ਹੈ। ਇਸ ਦੀ ਪਛਾਣ ਜਿਹੜੀ ਹੈ ਸੁਤੰਤਰ ਉਪਵਾਕ ਅਤੇ ਅਧੀਨ ਉਪਵਾਕ ਦੇ ਤੌਰ 'ਤੇ ਕੀਤੀ ਜਾਂਦੀ ਹੈ। ਜਦੋਂ ਦੋ ਸਧਾਰਨ ਵਾਕ ਮਿਲਦੇ ਹਨ ਤਾਂ ਇੱਕ ਨਵੇਂ ਵਾਕ ਦੀ ਸਿਰਜਣਾ ਹੁੰਦੀ ਹੈ। ਇਸ ਸਿਰਜਣਾ ਵਿੱਚ ਸਮਾਨ ਯੋਜਕ ਦੀ ਖਾਸ ਭੂਮਿਕਾ ਹੁੰਦੀ ਹੈ। ਠੀਕ ਹੈ। ਅਤੇ ਇਸ ਤਰੀਕੇ ਨਾਲ ਜਿਹੜੇ ਸੰਯੁਕਤ ਵਾਕ ਨੇ ਉਹ ਬਣ ਜਾਂਦੇ ਨੇ।
ਹੁਣ ਜੇ ਬਣਤਰ ਦੇ ਆਧਾਰ ਤੇ ਆਪਾਂ ਉਪਵਾਕ ਦੇਖੀਏ ਤਾਂ ਇਹ ਦੋ ਭਾਗਾਂ ਦੇ ਵਿੱਚ ਵੰਡੇ ਹੁੰਦੇ ਨੇ, ਸੁਤੰਤਰ ਉਪਵਾਕ ਤੇ ਅਧੀਨ ਉਪਵਾਕ। ਠੀਕ ਹੈ। ਕੰਧ ਦਾ ਸਹਾਰਾ ਲੈ ਕੇ ਖੜ੍ਹੇ ਹੋਣਾ, ਕਿਸੇ ਦੇ ਘਰ ਬੇਵਕਤ ਜਾਣਾ, ਆਉਣ ਵੇਲੇ ਗੇਟ ਖੁੱਲ੍ਹਾ ਛੱਡ ਦੇਣਾ, ਇਹ ਸਾਰੇ ਆਪਣੇ ਸੱਭਿਆਚਾਰ ਵਿੱਚ ਕੀ ਹੈ? ਮਾੜਾ ਮੰਨਿਆ ਗਿਆ ਹੈ। ਜੇ ਤੁਸੀਂ ਮਿਹਨਤ ਕਰੋਗੇ ਤਾਂ ਪਾਸ ਹੋ ਜਾਓਗੇ। ਇਹ ਦੋਨੋਂ ਜਿਹੜੇ ਉਦਾਹਰਨਾਂ ਨੇ ਤੁਸੀਂ ਪੜ੍ਹ ਰਹੇ ਹੋ, ਠੀਕ ਹੈ, ਇਹਦੇ ਵਿੱਚ ਕਾਮੇ ਦੀ ਸਹਾਇਤਾ ਨਾਲ ਸਾਰੇ ਜਿਹੜੇ ਨੇ ਜੁੜੇ ਹੋਏ ਨੇ ਅਤੇ ਸਧਾਰਨ ਵਾਕਾਂ ਦੀ ਤਰ੍ਹਾਂ ਵਿਚਰਦੇ ਹੋਏ ਸੰਯੁਕਤ ਵਾਕ ਦੀ ਸਿਰਜਣਾ ਕਰ ਰਹੇ ਨੇ। ਠੀਕ ਹੈ, ਕਿਹੜੇ ਵਾਕ ਦੀ ਕਰ ਰਹੇ ਨੇ? ਸੰਯੁਕਤ ਵਾਕ ਦੀ। ਜਦ ਕਿ ਦੂਜੇ ਵਾਕ ਵਿੱਚ ਜੇ ਤਾਂ ਲਗਾ ਕੇ ਮਿਸ਼ਰਿਤ ਵਾਕ ਹੈ। ਦੇਖੋ, ਸੰਯੁਕਤ ਵਾਕ ਦਾ ਮਤਲਬ ਹੁੰਦਾ ਜਦੋਂ ਦੋਨੋਂ ਜਿਹੜੇ ਨੇ ਉਹ ਇੰਡੀਪੈਂਡੈਂਟ ਹੋਣ, ਯਾਨੀ ਇੱਕ ਵਾਕ ਨੂੰ ਦੂਜੇ ਦੀ ਲੋੜ ਨਾ ਹੋਵੇ, ਦੂਜੇ ਨੂੰ ਪਹਿਲੇ ਦੀ ਲੋੜ ਨਾ ਹੋਵੇ, ਸਿਰਫ ਤੁਸੀਂ ਕੋਈ ਵਿੱਚ ਸੰਯੁਕਤ ਜਾਂ ਸੰਬੰਧਕ ਯੂਜ਼ ਕਰਕੇ ਜਿਹੜਾ ਉਸਨੂੰ ਸੰਯੁਕਤ ਵਾਕ ਬਣਾਇਆ ਹੋਵੇ। ਲੇਕਿਨ ਅਧੀਨ ਦੇ ਵਿੱਚ ਕੀ ਹੁੰਦਾ? ਅਧੀਨ ਦੇ ਵਿੱਚ ਤੁਹਾਨੂੰ ਜਿਹੜਾ ਪਹਿਲੇ ਨੂੰ ਦੂਜੇ ਦੀ ਲੋੜ ਹੁੰਦੀ ਹੈ, ਦੂਜੇ ਨੂੰ ਪਹਿਲੇ ਦੀ ਲੋੜ ਹੁੰਦੀ ਹੈ। ਜਿਵੇਂ ਦੇਖੋ, ਜੇ ਤੁਸੀਂ ਮਿਹਨਤ ਕਰੋਗੇ, ਹੁਣ ਬਸ ਇੱਥੇ ਖਤਮ ਕਰ ਦਿਓ, ਕੀ ਇਹ ਵਾਕ ਪੂਰਾ ਹੈ? ਜੇ ਲਗਾ ਕੇ ਆਪਾਂ ਨੇ ਅਧੂਰਾ ਕਰਤਾ ਇਹ, ਹੈ ਨਾ, ਤਾਂ ਆਪਾਂ ਦੱਸਾਂਗੇ ਵੀ ਜੇ ਤੁਸੀਂ ਮਿਹਨਤ ਕਰੋਗੇ ਤਾਂ ਕੀ ਹੋ ਜਾਓਗੇ? ਪਾਸ ਹੋ ਜਾਓਗੇ। ਤਾਂ ਇਹ ਹੈਗਾ ਜੀ ਮਿਸ਼ਰਿਤ ਵਾਕ। ਮਿਸ਼ਰਿਤ ਵਾਕ ਹੁੰਦਾ ਜਦੋਂ ਆਪਾਂ ਕਿਸੇ ਅਧੀਨ ਵਾਕ ਦੇ ਵਿੱਚ ਕੰਮ ਕਰਦੇ ਹਾਂ। ਠੀਕ ਹੈ, ਇਹ ਆਪਾਂ ਅੱਗੇ ਪੜ੍ਹਾਂਗੇ, ਮੈਂ ਤੁਹਾਨੂੰ ਸਾਰਾ ਸਮਝਾਵਾਂਗੀ। ਹੁਣ ਵਾਕ ਦੀ ਆਪਾਂ ਵੰਡ ਦੀ ਗੱਲ ਕਰੀਏ, ਵਾਕ ਕਿਸ ਕਿਸ ਪ੍ਰਕਾਰ ਦੇ ਹੁੰਦੇ ਨੇ, ਕਿਸ ਆਧਾਰ 'ਤੇ ਵੰਡੇ ਜਾਂਦੇ ਨੇ, ਤਾਂ ਵਾਕ ਨੂੰ ਜਿਹੜਾ ਦੋ ਭਾਗਾਂ ਦੇ ਵਿੱਚ ਆਪਾਂ ਵੰਡ ਸਕਦੇ ਹਾਂ, ਦੋ ਤਰੀਕੇ ਨਾਲ ਵੰਡ ਸਕਦੇ ਹਾਂ। ਪਹਿਲਾ ਹੈਗਾ ਬਣਤਰ ਦੇ ਆਧਾਰ 'ਤੇ, ਦੂਜਾ ਹੈਗਾ ਕਾਰਜ ਦੇ ਆਧਾਰ 'ਤੇ। ਠੀਕ ਹੈ, ਬਣਤਰ ਯਾਨੀ ਰੂਪ। ਜੇ ਰੂਪ ਪੁੱਛ ਲਿਆ, ਬਣਤਰ ਪੁੱਛ ਲਿਆ, ਰਚਨਾ ਪੁੱਛ ਲਈ, ਤਾਂ ਵਾਕਾਂ ਦੀ ਬਣਤਰ ਦੇ ਆਧਾਰ 'ਤੇ ਤਿੰਨ ਤਰੀਕੇ ਹੋਣਗੇ। ਕਿਹੜੇ ਕਿਹੜੇ? ਸਧਾਰਨ ਵਾਕ, ਸੰਯੁਕਤ ਵਾਕ, ਮਿਸ਼ਰਿਤ ਵਾਕ। ਠੀਕ ਹੈ, ਜੇ ਕਾਰਜ ਦੇ ਆਧਾਰ 'ਤੇ ਪੁੱਛ ਲਿਆ, ਯਾਨੀ ਕੰਮ ਦੇ ਆਧਾਰ 'ਤੇ, ਤਾਂ ਚਾਰ ਤਰ੍ਹਾਂ ਦੇ ਹੋਣਗੇ: ਹਾਂ ਵਾਚਕ, ਨਾ ਵਾਚਕ, ਪ੍ਰਸ਼ਨਵਾਚਕ, ਵਿਸਮੈਵਾਚਕ। ਠੀਕ ਹੈ, ਪਹਿਲਾਂ ਆਪਾਂ ਬਣਤਰ ਦੇ ਆਧਾਰ 'ਤੇ ਗੱਲ ਕਰਦੇ ਹਾਂ, ਸਧਾਰਨ ਵਾਕ, ਸੰਯੁਕਤ ਵਾਕ ਅਤੇ ਮਿਸ਼ਰਿਤ ਵਾਕ। ਹੁਣ ਸਧਾਰਨ ਵਾਕ ਦੀ ਗੱਲ ਕਰੀਏ, ਪੰਜਾਬੀ ਭਾਸ਼ਾ ਦਾ ਸਧਾਰਨ ਵਾਕ ਜਿਹੜਾ ਉਹ ਸਿੰਪਲ ਹੁੰਦਾ ਏ। ਇਹਦੇ ਵਿੱਚ ਜਿਹੜਾ ਹੈ ਕਿਰਿਆ ਵਾਕੰਸ਼, ਨਾਮ ਵਾਕੰਸ਼ ਦੇਖਣ ਨੂੰ ਮਿਲਦਾ ਹੈ। ਇਹਨਾਂ ਤੋਂ ਬਿਨਾਂ ਵਾਕ ਅਧੂਰਾ ਲੱਗਦਾ ਹੈ। ਠੀਕ ਹੈ, ਜਿਵੇਂ ਮੁੰਡਾ ਰੋ ਰਿਹਾ ਹੈ, ਇਹਦੇ ਵਿੱਚ ਕੀ ਹੈ? ਇੱਕ ਉਦੇਸ਼ ਹੈ। ਉਦੇਸ਼ ਕਿਹੜਾ? ਮੁੰਡਾ। ਰੋ ਰਿਹਾ ਕੀ ਹੈ? ਇੱਕ ਵਿਧੀ ਹੈ। ਬੱਚੇ ਪਤੰਗ ਉਡਾ ਰਹੇ ਹਨ, ਤਾਂ ਦੋਨੋਂ ਕੀ ਨੇ? ਨਾਮ ਅਤੇ ਵਿਧੀ ਅਤੇ ਉਦੇਸ਼ ਮਿਲ ਕੇ ਜਿਹੜੇ ਨੇ ਵਾਕ ਬਣਾ ਰਹੇ ਨੇ। ਕਿਸ ਪ੍ਰਕਾਰ ਦਾ ਵਾਕ ਬਣਾ ਰਹੇ ਨੇ? ਸਧਾਰਨ ਵਾਕ ਬਣਾ ਰਹੇ ਨੇ। ਠੀਕ ਹੈ, ਸੰਯੁਕਤ ਵਾਕ ਕਿਹੜਾ ਹੁੰਦਾ? ਸੰਯੁਕਤ ਵਾਕਾਂ ਦੀ ਬਣਤਰ ਸਾਵੀਂ ਹੁੰਦੀ ਹੈ। ਇੱਥੇ ਸਾਵੀਂ ਦਾ ਮਤਲਬ ਹੈ ਹਰ ਪੱਖੋਂ ਬਰਾਬਰਤਾ ਹੁੰਦੇ ਨੇ, ਬਰਾਬਰ ਹੁੰਦੇ ਨੇ। ਇਹਨਾਂ ਦੀ ਬਣਤਰ ਵਿੱਚ ਦੋ ਜਾਂ ਦੋ ਤੋਂ ਵੱਧ ਸੁਤੰਤਰ ਉਪਵਾਕ ਦੇਖਣ ਨੂੰ ਮਿਲਦੇ ਨੇ। ਠੀਕ ਹੈ, ਇਹਨਾਂ ਵਿੱਚ ਕੋਮਾ ਵੀ ਦੇਖਣ ਨੂੰ ਮਿਲਦਾ ਹੈ, ਅਤੇ ਦੇਖਣ ਨੂੰ ਮਿਲਦਾ, ਪਰ, ਚਾਹੇ, ਫਿਰ, ਪਰੰਤੂ, ਸਗੋਂ, ਇਹੋ ਜਿਹੇ ਯੋਜਕ ਜਿਹੜੇ ਨੇ ਦੇਖਣ ਨੂੰ ਮਿਲਦੇ ਨੇ। ਜਿਵੇਂ ਰਾਹ ਪਿਆ ਜਾਣੀਏ ਜਾਂ ਵਾਹ ਪਿਆ ਜਾਣੀਏ, ਯਾਨੀ ਇਹ ਦੋ ਵਾਕਾਂ ਨੂੰ ਆਪਸ ਦੇ ਵਿੱਚ ਜੋੜ ਰਹੇ ਨੇ ਜਿਹੜੇ ਕਿ ਬਰਾਬਰ ਹੋਣਗੇ। ਠੀਕ ਹੈ, ਉਹ ਕਿਹੜੇ ਹੋਣਗੇ ਆਪਣੇ ਕੋਲ? ਸੰਯੁਕਤ ਵਾਕ ਹੋਣਗੇ। ਇਹ ਵਾਕ ਜਿਹੜੇ ਨੇ ਇੱਕ ਦੂਜੇ 'ਤੇ ਨਿਰਭਰ ਨਹੀਂ ਕਰਦੇ, ਬਿਨਾਂ ਉਹਦੇ ਤੋਂ ਸੰਯੁਕਤ ਵਾਕ ਤੋਂ ਵੀ ਇਹ ਜਿਹੜੇ ਨੇ ਵਿਚਰ ਸਕਦੇ ਨੇ। ਲੇਕਿਨ ਜਿਹੜਾ ਮਿਸ਼ਰਿਤ ਵਾਕ ਹੁੰਦਾ ਹੈ ਉਹ ਇੱਕ ਦੂਜੇ 'ਤੇ ਨਿਰਭਰ ਹੁੰਦੇ ਨੇ।
ਠੀਕ ਹੈ, ਇਹ ਅਸਾਵੀਂ ਹੁੰਦੀ ਹੈ, ਭਾਵ ਇਹਦੇ ਵਿੱਚ ਜ਼ਰੂਰੀ ਨਹੀਂ ਕਿ ਤੁਹਾਡੇ ਬਰਾਬਰ ਵਾਕ ਹੋਣ। ਮਿਸ਼ਰਤ ਵਾਕ ਦੀ ਬਣਤਰ ਵਿੱਚ ਇੱਕ ਮੁੱਖ ਉਪਵਾਕ ਹੁੰਦਾ ਹੈ ਅਤੇ ਬਾਕੀ ਦਾ ਜਿਹੜਾ ਉਪਵਾਕ ਹੈ ਉਹ ਅਧੀਨ ਉਪਵਾਕ ਹੁੰਦਾ ਹੈ। ਮੁੱਖ ਉਪਵਾਕ ਵਿੱਚ ਸੁਤੰਤਰ ਤੌਰ 'ਤੇ ਵਿਚਰਨ ਦੀ ਸਮਰੱਥਾ ਹੁੰਦੀ ਹੈ, ਪਰ ਅਧੀਨ ਉਪਵਾਕ ਵਿੱਚ ਸੁਤੰਤਰ ਤੌਰ 'ਤੇ ਜਿਹੜੇ ਇਹ ਨੇ ਵਿਚਰ ਨਹੀਂ ਸਕਦੇ ਹੈਗੇ। ਕਲੀਅਰ ਹੈ? ਇਹ ਤਾਂ ਕਿਸੇ ਮੁੱਖ ਉਪਵਾਕ ਨਾਲ ਆ ਕੇ ਹੀ ਸਾਰਥਕਤਾ ਗ੍ਰਹਿਣ ਕਰਦੇ ਨੇ। ਪੰਜਾਬੀ ਭਾਸ਼ਾ ਦੇ ਵਿੱਚ ਜਿਹੜਾ ਅਧੀਨ ਉਪਵਾਕ ਹੈ ਉਹ ਯੋਜਕਾਂ, ਕਿਉਂਕਿ, ਜਿਹੜਾ ਸ਼ਬਦ, ਜਿਸ, ਜਿਸ ਤਰ੍ਹਾਂ, ਕਿ, ਇਹਨਾਂ ਨਾਲ ਸ਼ੁਰੂ ਹੁੰਦੇ ਨੇ। ਠੀਕ ਹੈ, ਅਧੀਨ ਯੋਜਕ ਦਾ ਮਤਲਬ ਹੀ ਇਹੀ ਹੈ ਵੀ ਆਪਣੇ ਕੋਲ ਉਹ ਵਾਕ ਅਧੂਰਾ ਹੈ। ਠੀਕ ਹੈ, ਜਿਵੇਂ ਉਸਨੇ ਕਿਹਾ ਕਿ, ਹੁਣ ਬਾਕੀ ਦਾ ਵਾਕ ਕੀ ਹੈ? ਬਾਕੀ ਦਾ ਵਾਕ ਆਪਾਂ ਨੂੰ ਪੜ੍ਹਨਾ ਲੱਗੂਗਾ ਤਾਂ ਆਪਾਂ ਨੂੰ ਵਾਕ ਸਮਝ ਆਏਗਾ। ਠੀਕ ਹੈ, ਤਾਂ ਇਹ ਹੁੰਦੇ ਨੇ ਜੀ ਮਿਸ਼ਰਤ ਵਾਕ। ਕਲੀਅਰ ਹੈ? ਹੁਣ ਜੇ ਆਪਾਂ ਕਾਰਜ ਦੇ ਆਧਾਰ ਦੀ ਗੱਲ ਕਰੀਏ ਤਾਂ ਕਾਰਜ ਦੇ ਆਧਾਰ 'ਤੇ ਚਾਰ ਤਰ੍ਹਾਂ ਦੇ ਵਾਕ ਹੁੰਦੇ ਨੇ: ਹਾਂ ਵਾਚਕ, ਨਾ ਵਾਚਕ, ਪ੍ਰਸ਼ਨਵਾਚਕ ਅਤੇ ਵਿਸਮੈਵਾਚਕ। ਇੱਕ ਬਿਆਨੀਆ ਵਾਕ ਵੀ ਹੁੰਦਾ ਹੈ, ਲੇਕਿਨ ਉਹ ਆਪਾਂ ਵਾਕ ਦੀ ਕਿਸਮ ਦੇ ਵਿੱਚ ਨਹੀਂ ਕਰ ਸਕਦੇ, ਉਹ ਸਧਾਰਨ ਵਾਕ ਦੇ ਵਿੱਚ ਆ ਜਾਂਦਾ ਹੈ। ਠੀਕ ਹੈ, ਹੁਣ ਦੇਖੋ ਜਿਵੇਂ ਪਹਿਲਾ ਵਰਡ ਹੈ, ਪਹਿਲਾ ਵਾਕ ਹੈ ਆਪਣੇ ਕੋਲ ਹਾਂ ਵਾਚਕ। ਜਿਸ ਵਾਕ ਵਿੱਚ ਕਿਰਿਆ ਹਾਂ ਵਾਚਕ ਹੋਵੇ ਉਸ ਨੂੰ ਆਪਾਂ ਹਾਂ ਵਾਚਕ ਕਹਾਂਗੇ। ਜਿਵੇਂ ਅਸੀਂ ਦੇਸ਼ ਨੂੰ ਪਿਆਰ ਕਰਦੇ ਹਾਂ, ਮਿਹਨਤੀ ਲੋਕ ਸਦਾ ਸੁੱਖ ਪਾਉਂਦੇ ਨੇ, ਇਹ ਹਾਂ ਵਾਚਕ ਹੈ। ਜੇ ਆਪਾਂ ਗੱਲ ਕਰੀਏ ਅਸੀਂ ਦੇਸ਼ ਨੂੰ ਪਿਆਰ ਨਹੀਂ ਕਰਦੇ, ਤਾਂ ਉਹ ਕਿਹੜਾ ਹੋ ਗਿਆ? ਨਾ ਵਾਚਕ ਹੋ ਗਿਆ। ਮੇਰੇ ਮਾਤਾ ਜੀ ਪੜ੍ਹੇ ਲਿਖੇ ਹਨ, ਮੇਰੇ ਮਾਤਾ ਜੀ ਪੜ੍ਹੇ ਲਿਖੇ ਨਹੀਂ ਹਨ, ਤਾਂ ਨਾ ਵਾਚਕ ਹੋ ਗਿਆ। ਠੀਕ ਹੈ, ਜਿਹੜੇ ਵਾਕਾਂ ਵਿੱਚ ਨਾ, ਨਹੀਂ, ਨਾ ਵਾਚਕ ਤੱਤ ਹੋਵੇ ਉਹ ਨਾ ਵਾਚਕ ਹੋਣਗੇ, ਜਿਹੜੇ ਹਾਂ ਵਾਚਕ ਹੁੰਦੇ ਨੇ ਉਹਨੂੰ ਆਪਾਂ ਹਾਂ ਵਾਚਕ ਵਾਕ ਕਹਿ ਦਿੰਦੇ ਹਾਂ। ਪ੍ਰਸ਼ਨਵਾਚਕ ਹੈ ਆਪਣੇ ਕੋਲ ਜਿਨ੍ਹਾਂ ਵਾਕਾਂ ਵਿੱਚ ਕੋਈ ਸਵਾਲ ਜਾਂ ਪ੍ਰਸ਼ਨ ਪੁੱਛਿਆ ਜਾਵੇ ਜਾਂ ਵਾਕ ਦੇ ਅੰਤ ਦੇ ਵਿੱਚ ਸਿਰਫ ਕੁਐਸਚਨ ਮਾਰਕ ਲਗਾਇਆ ਹੋਵੇ, ਪ੍ਰਸ਼ਨ ਸੂਚਕ ਚਿੰਨ੍ਹ ਲਗਾਇਆ ਹੋਵੇ, ਉਹਨੂੰ ਆਪਾਂ ਪ੍ਰਸ਼ਨਵਾਚਕ ਕਹਾਂਗੇ। ਠੀਕ ਹੈ, ਅਜਿਹੇ ਵਾਕਾਂ ਦੇ ਵਿੱਚ ਆਮ ਤੌਰ 'ਤੇ ਕੀ, ਕਿਉਂ, ਕਿੱਧਰ, ਕਿੱਥੇ, ਕਿਹੜਾ, ਇਹੋ ਜਿਹੇ ਸ਼ਬਦਾਂ ਜਿਹੜੀ ਵਰਤੋਂ ਕੀਤੀ ਜਾਂਦੀ ਹੈ। ਜਿਵੇਂ ਉਸਦੀ ਸਿਹਤ ਕਿਸ ਤਰ੍ਹਾਂ ਹੈ। ਜਦੋਂ ਆਪਣੇ ਕੋਲ ਕੁਐਸਚਨ ਮਾਰਕ ਆ ਗਿਆ, ਬਸ ਉਹ ਕਿਹੜਾ ਵਾਕ ਹੈ? ਪ੍ਰਸ਼ਨਵਾਚਕ ਵਾਕ ਹੈ। ਠੀਕ ਹੈ, ਵਿਸਮੈਵਾਚਕ ਵਾਕ ਕਿਹੜਾ ਹੁੰਦਾ ਹੈ? ਜਿਸ ਵਾਕ ਵਿੱਚ ਹੈਰਾਨੀ ਜਾਂ ਵਿਸਮੇ ਦਾ ਭਾਵ ਪ੍ਰਗਟ ਹੋਵੇ ਉਸ ਨੂੰ ਆਪਾਂ ਵਿਸਮੈਵਾਚਕ ਵਾਕ ਕਹਾਂਗੇ। ਅਜਿਹੇ ਵਾਕਾਂ ਦੇ ਅੰਤ ਵਿੱਚ ਵਿਸਮਿਕ ਚਿੰਨ੍ਹ ਦੀ ਜਿਹੜੀ ਵਰਤੋਂ ਹੈ ਉਹ ਕੀਤੀ ਜਾਂਦੀ ਹੈ। ਜਿਵੇਂ ਕਿੰਨਾ ਸੁੰਦਰ ਫੁੱਲ ਹੈ, ਹਾਏ ਮੈਂ ਕੀ ਕਰਾਂ, ਇਹ ਸਾਰੇ ਕੀ ਨੇ? ਵਿਸਮੈਵਾਚਕ ਚਿੰਨ੍ਹ ਨੇ, ਜਿਹਦੇ ਵਿੱਚ ਆਪਾਂ ਨੇ ਜਿਹੜੇ ਨੇ ਆਪਣੇ ਕੋਲ ਵਿਸਮਿਕ ਚਿੰਨ੍ਹ ਜਿਹੜੇ ਨੇ ਉਹ ਵਰਤ ਲਏ ਗਏ ਨੇ। ਕਲੀਅਰ ਹੈ ਜੀ? ਐਨੀ ਗੱਲ ਸਮਝ ਆ ਗਈ? ਹੁਣ ਵਾਕਾਂ ਦੀ ਦੂਜੀ ਪ੍ਰਕਾਰ ਦੀ ਜੇ ਸ਼੍ਰੇਣੀ ਵੰਡ ਵਿੱਚ ਗੱਲ ਕਰੀਏ ਤਾਂ ਉਹਨਾਂ ਤੋਂ ਬਿਨਾਂ ਆਗਿਆਵਾਚਕ, ਇੱਛਾਵਾਚਕ ਵੀ ਦੇਖਣ ਨੂੰ ਮਿਲਦੇ ਨੇ। ਇਹ ਫਿਲਹਾਲ ਵਾਕ ਦੀ ਕਿਸਮ ਦੇ ਵਿੱਚ ਕੰਸੀਡਰ ਨਹੀਂ ਕੀਤੇ ਜਾਂਦੇ। ਆਗਿਆਵਾਚਕ ਹੁੰਦਾ ਵੀ ਜਦੋਂ ਆਪਾਂ ਕਿਸੇ ਨੂੰ ਕੋਈ ਔਰਡਰ ਦੇ ਰਹੇ ਹੁੰਦੇ ਹਾਂ, ਕੋਈ ਕੰਮ ਕਰਨ ਲਈ ਕਹਿੰਦੇ ਹਾਂ, ਕੋਈ ਹੁਕਮ ਦੇ ਰਹੇ ਹੁੰਦੇ ਹਾਂ, ਠੀਕ ਹੈ, ਉਹ ਆਗਿਆਵਾਚਕ ਹੁੰਦੇ ਨੇ। ਜਿਵੇਂ ਆਓ ਜੀ ਚੱਲੀਏ, ਕਿਰਪਾ ਕਰਕੇ ਚੁੱਪ ਕਰ ਜਾਓ, ਮੇਰਾ ਇਹ ਕੰਮ ਕਰ ਦਿਓ, ਇਸ ਤਰੀਕੇ ਨਾਲ। ਠੀਕ ਹੈ, ਇੱਛਾਵਾਚਕ ਹੁੰਦਾ ਜਿਨ੍ਹਾਂ ਵਾਕਾਂ ਵਿੱਚ ਕਿਸੇ ਲਈ ਆਪਾਂ ਸ਼ੁਭ ਇੱਛਾਵਾਂ ਜਾਂ ਅਸੀਸ ਆਦਿ ਦੇ ਭਾਵਾਂ ਨੂੰ ਪ੍ਰਗਟ ਕਰਦੇ ਹਾਂ, ਉਹਨੂੰ ਆਪਾਂ ਇੱਛਾਵਾਚਕ ਕਹਾਂਗੇ। ਜਾਂ ਆਪਾਂ ਕਹਿ ਦਈਏ ਕਾਸ਼ ਮੇਰੇ ਕੋਲ ਇੰਨਾ ਪੈਸਾ ਹੁੰਦਾ, ਕਾਸ਼ ਮੇਰਾ ਉਹ ਘਰ ਹੁੰਦਾ, ਉਹ ਸਾਰੇ ਕੀ ਨੇ? ਇੱਛਾਵਾਚਕ ਨੇ। ਠੀਕ ਹੈ, ਜਾਂ ਫਿਰ ਅਸੀਸਵਾਚਕ, ਜਦੋਂ ਆਪਾਂ ਕਿਸੇ ਨੂੰ ਬਲੈਸਿੰਗਸ ਦੇ ਰਹੇ ਹੁੰਦੇ ਹਾਂ, ਉਹ ਵੀ ਇੱਛਾਵਾਚਕ ਦੇ ਵਿੱਚ ਆ ਜਾਂਦੇ ਨੇ। ਠੀਕ ਹੈ, ਤਾਂ I hope ਇਹ ਤੁਹਾਨੂੰ ਚਾਰੀਆਂ ਚੀਜ਼ਾਂ ਜਿਹੜੀਆਂ ਨੇ, ਚਾਰੋਂ ਵਾਕ ਜਿਹੜੇ ਨੇ ਤੁਹਾਨੂੰ ਸਮਝ ਆ ਗਏ ਹੋਣੇ: ਹਾਂ ਵਾਚਕ, ਨਾ ਵਾਚਕ, ਵਿਸਮੈਵਾਚਕ ਅਤੇ ਆਪਣਾ ਪ੍ਰਸ਼ਨਵਾਚਕ। ਠੀਕ ਹੈ, ਇਹ ਚਾਰੋਂ I hope ਤੁਹਾਨੂੰ ਸਮਝ ਆ ਗਏ ਹੋਣੇ। ਬਾਕੀ ਜੇਕਰ ਇਹਦੇ ਰਿਗਾਰਡਿੰਗ ਕੋਈ ਵੀ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ ਜੀ। ਤਾਂ ਇਹ ਹੈਗਾ ਸੀ ਆਪਣਾ ਬਹੁਤ ਛੋਟਾ ਜਿਹਾ ਚੈਪਟਰ, ਲੇਕਿਨ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। ਇਹਦੇ ਵਿੱਚੋਂ ਬਹੁਤ ਤਰ੍ਹਾਂ ਦੇ ਕੁਐਸਚਨ ਜਿਹੜੇ ਨੇ ਉਹ ਬਣ ਸਕਦੇ ਨੇ। ਹੁਣ ਜੇ ਆਪਾਂ ਸਿਲੇਬਸ ਦੀ ਗੱਲ ਕਰੀਏ ਤਾਂ ਦੇਖੋ, ਵਾਕ ਬੋਧ ਵੀ ਆਪਣਾ ਕਵਰ ਹੋ ਚੁੱਕਿਆ। ਵਾਕ ਬੋਧ ਦੇ ਵਿੱਚ ਆਪਾਂ ਨੇ ਉਦੇਸ਼ ਵਿਧੇ ਪੜ੍ਹ ਲਿਆ, ਵਾਕ ਵਿਉਂਤ ਪੜ੍ਹੀ ਹੈ, ਵਾਕਾਂ ਦੀ ਬਣਤਰ ਤੇ ਕਾਰਜ ਦੇ ਆਧਾਰ ਤੇ ਸ਼੍ਰੇਣੀ ਵੰਡ ਪੜ੍ਹ ਲਈ, ਯਾਨੀ ਪੂਰਾ ਚੈਪਟਰ ਆਪਣਾ ਇੱਕ ਵੀਡੀਓ ਦੇ ਵਿੱਚ ਕਵਰ ਹੋ ਗਿਆ। ਹੁਣ ਜਿਹੜਾ ਚੈਪਟਰ ਕਰਾਂਗੇ, ਉਹ ਕਰਾਂਗੇ ਜੀ ਅਰਥਬੋਧ। ਅਰਥਬੋਧ ਦੇ ਚਾਰ ਪੰਜ ਪਾਰਟਸ ਹੋਣਗੇ, ਜਿਵੇਂ ਸਮਾਨਾਰਥਕ ਸ਼ਬਦ ਹੋ ਗਏ, ਵਿਰੋਧਾਰਥਕ ਸ਼ਬਦ ਹੋ ਗਏ, ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਤਾਂ ਇਹ ਜਿਹੜੇ ਚੈਪਟਰਸ ਨੇ ਆਪਾਂ ਇੱਕ ਇੱਕ ਕਰਕੇ ਪੜ੍ਹਾਂਗੇ, ਠੀਕ ਹੈ। ਫਿਲਹਾਲ ਆਪਣੇ ਵਿਆਕਰਨ ਦੇ ਪਹਿਲੇ ਪੰਜ ਚੈਪਟਰ ਕਵਰ ਹੋ ਚੁੱਕੇ ਨੇ। ਪੰਜਾਬੀ ਸਾਹਿਤ ਆਪਣਾ ਸਾਰਾ ਕਵਰ ਹੋ ਚੁੱਕਿਆ ਹੈ। ਉਹਨਾਂ ਦੀਆਂ ਕਲਾਸਿਸ ਦੇ ਜਿਹੜੇ ਲਿੰਕ ਨੇ ਉਹ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਣਗੇ। ਇਹਦੇ ਨਾਲ ਹੀ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ ਜਿਹੜੇ notification ਨੇ ਤੁਹਾਨੂੰ ਟਾਈਮ ਟੂ ਟਾਈਮ ਮਿਲਦੇ ਰਹਿਣ। ਪੂਰਾ ਇਹ PDF ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਮਿਲ ਜਾਏਗਾ ਜੀ, ਠੀਕ ਹੈ। ਟੈਲੀਗ੍ਰਾਮ ਗਰੁੱਪ ਦਾ ਲਿੰਕ ਜਿਹੜਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਹੈਗਾ। WhatsApp group ਤੇ ਵੀ ਤੁਸੀਂ ਜੁੜ ਸਕਦੇ ਹੋ। ਮੇਰੇ ਨਾਲ ਕੰਟੈਕਟ ਕਰਨ ਦੇ ਲਈ ਜਿਹੜਾ ਤੁਸੀਂ ਇੰਸਟਾਗ੍ਰਾਮ ਤੇ ਵੀ ਜੁੜ ਸਕਦੇ ਹੋ। ਹਰ ਪ੍ਰਕਾਰ ਦੇ ਲਿੰਕ ਜਿਹੜੇ ਨੇ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜਾਣਗੇ। ਕਲੀਅਰ ਹੈ ਜੀ? ਬਾਕੀ ਜਲਦੀ ਹਾਜ਼ਰ ਹੁੰਦੇ ਹਾਂ ਨੈਕਸਟ ਵੀਡੀਓ ਲੈ ਕੇ। ਵੀਡੀਓ ਵਧੀਆ ਲੱਗਿਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.